ਤੋਂ ਬਾਅਦ ਜ਼ਾਲਮ ਤੇ ਪਾਪੀ ਤੇਰੇ ਜਿਉਣੇ ਤੋਂ ਥਰ ਥਰ ਕੰਬਿਆ ਕਰਨ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਮੌਜੂਦ ਹਾਂ ਹਨੂਮਾਨਗੜ੍ਹ ਤੋਂ ਰਾਵਤਸਰ ਰੋਡ ਤੇ। ਤੇ ਦੋਸਤੋ, ਹਨੂਮਾਨਗੜ੍ਹ ਤੋਂ ਰਾਵਤਸਰ ਨੂੰ ਜਾਂਦਿਆਂ ਕੋਹਲਾ ਆਉਂਦਾ ਹੈ ਪਿੰਡ, ਤੇ ਕੋਹਲਾ ਫਾਰਮ ਇੱਥੇ ਬਹੁਤ ਮਸ਼ਹੂਰ ਆ। ਤੇ ਦੋਸਤੋ, ਅੱਜ ਤੁਹਾਨੂੰ ਇੱਕ ਕੋਹਲਾ ਫਾਰਮ ਦੀ ਝਲਕ ਇਸ ਵੀਡੀਓ ਦੇ ਵਿੱਚ ਦਿਖਾ ਰਹੇ ਹਾਂ। ਤੇ ਇਹ ਵੀਡੀਓ ਜਿਹੜੀ ਸਪੈਸ਼ਲ ਇਸ ਕਰਕੇ ਬਣਾ ਰਹੇ ਹਾਂ ਕਿਉਂਕਿ ਇੱਥੇ ਜਿਹੜੀ ਜੱਟ ਜਿਉਣਾ ਮੌੜ ਫਿਲਮ Guggu Gill ਦੀ, ਉਸ ਫਿਲਮ ਦੇ ਕਾਫੀ ਸੀਨ ਸੀ ਜਿਹੜੇ ਇੱਥੇ ਫਿਲਮਾਏ ਗਏ ਸੀ। ਤੇ ਦੋਸਤੋ, ਨਾਲ ਮੈਂ ਸਕਰੀਨਸ਼ਾਟ ਵੀ ਸਾਂਝੇ ਕਰਾਂਗਾ ਤੇ ਤੁਹਾਨੂੰ ਦੱਸ ਦਿਆਂ ਕਿ ਇਹਦਾ ਜਿਹੜਾ ਸਾਰਾ ਵਿਊ ਆ ਉਹ ਅਸੀਂ ਉੱਪਰ ਤੋਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਕਿਉਂਕਿ ਕੋਹਲਾ ਫਾਰਮ ਹਾਊਸ ਵੱਡਾ ਬਹੁਤ ਆ ਤੇ ਸਮਾਂ ਬਹੁਤ ਹੋ ਚੁੱਕਾ ਹੈ ਇੱਥੇ ਉਹ ਫਿਲਮ ਬਣੀ ਨੂੰ। ਤੇ ਇਸ ਕਰਕੇ ਦੋਸਤੋ, ਬਿਲਕੁਲ ਜਿਹੜੀਆਂ ਬਰਾਬਰ ਮੈਚ ਕਰਕੇ ਲੋਕੇਸ਼ਨਾਂ ਤਾਂ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ, ਪਰ ਤੁਹਾਡੀ ਜਾਣਕਾਰੀ ਦੇ ਵਾਸਤੇ ਦੱਸ ਦਿੰਦੇ ਹਾਂ ਕਿ ਜਿਸ ਤਰ੍ਹਾਂ ਬਾਕੀ ਜਿਹੜਾ ਫਿਲਮ ਦਾ ਹਿੱਸਾ ਸੀ ਉਹ ਸੰਗਰੀਏ ਨੇੜਲੇ ਪਿੰਡ ਮੋਰਜੰਡ ਦੇ ਨੇੜੇ ਸ਼ੂਟ ਹੋਇਆ ਸੀ ਪ੍ਰਤਾਪ ਨਗਰ ਦੇ ਵਿੱਚ, ਉਹ ਆਪਾਂ ਸਾਰੀ ਵੀਡੀਓ ਤੁਹਾਡੇ ਨਾਲ ਪਹਿਲਾਂ ਹੀ ਸਾਂਝੀ ਕਰ ਚੁੱਕੇ ਹਾਂ। ਤੇ ਜਿਹੜੇ ਦੋਸਤੋ ਇਹਦੇ ਵਿੱਚ ਰੋਹੀਆਂ ਦੇ ਸੀਨ ਜਾਂ ਆਪਾਂ ਜੰਗਲ ਵਾਲੇ ਸੀਨ ਕਹਿ ਲਈਏ, ਉਹ ਸਾਰੇ ਜਿਹੜੇ ਸੀਨ ਸੀ ਉਹ ਇੱਥੇ ਫਿਲਮਾਏ ਗਏ ਸੀ ਕੋਹਲਾ ਫਾਰਮ ਦੇ ਵਿੱਚ। ਇਹ ਲਗਭਗ ਕੋਹਲਾ ਪਿੰਡ ਤੋਂ ਇਹ ਕੋਹਲਾ ਫਾਰਮ ਪੰਜ ਛੇ ਕਿਲੋਮੀਟਰ ਅੱਗੇ ਆ। ਤੇ ਦੋਸਤੋ, ਬੜਾ ਖੂਬਸੂਰਤ ਨਜ਼ਾਰਾ ਹੈ ਇਸ ਜਿਹੜਾ ਕੋਹਲਾ ਫਾਰਮ ਹਾਊਸ ਦਾ। ਇਸ ਤੋਂ ਇਲਾਵਾ ਦੋਸਤੋ, ਇੱਥੇ ਮਿਰਜ਼ਾ ਜੱਟ ਫਿਲਮ ਉਸ ਦੀ ਵੀ ਸ਼ੂਟਿੰਗ ਹੋ ਚੁੱਕੀ ਆ ਤੇ ਹੋਰ ਵੀ ਕਾਫੀ ਸਾਰੀਆਂ ਜਿਹੜੀਆਂ ਫਿਲਮਾਂ ਨੇ ਉਹਨਾਂ ਦੀ ਸ਼ੂਟਿੰਗ ਇੱਥੇ ਕੋਹਲਾ ਫਾਰਮ ਦੇ ਵਿੱਚ ਹੋ ਚੁੱਕੀ ਆ। ਤੇ ਬੜਾ ਖੂਬਸੂਰਤ ਨਜ਼ਾਰਾ ਹੈ, ਤੁਸੀਂ ਦੂਰ ਦੂਰ ਤੱਕ ਇਹ ਜਿਹੜਾ ਉੱਪਰ ਤੋਂ ਸਾਰਾ ਵਿਊ ਦੇਖ ਰਹੇ ਹੋ। ਤੇ ਦੋਸਤੋ, ਜੱਟ ਜਿਉਣਾ ਮੌੜ ਫਿਲਮ ਦੀ ਕਾਫੀ ਸ਼ੂਟਿੰਗ ਸੀ ਜਿਹੜੀ ਇੱਥੇ ਵੀ ਕੀਤੀ ਗਈ ਸੀ ਉਸ ਸਮੇਂ। ਤੇ ਦੋਸਤੋ, ਅਗਰ ਤੁਸੀਂ ਇਸ ਦਾ ਪਹਿਲਾ ਆਪਣਾ ਪਾਰਟ ਨਹੀਂ ਵੇਖਿਆ ਤਾਂ ਤੁਸੀਂ ਆਪਣੇ YouTube channel ਤੇ ਉਹ ਵੀ ਸਾਰਾ ਦੇਖ ਸਕਦੇ ਹੋ। ਤੇ ਇਹ ਤੁਹਾਡੇ ਨਾਲ ਦੂਜਾ ਭਾਗ ਸ਼ੇਅਰ ਕਰ ਰਹੇ ਹਾਂ। ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
ਬਦਲਾ ਲੈ ਲਈ ਸੋਹਣਿਆ ਜੇ ਮਾਂ ਦਾ ਜਾਇਆ।